ਸਤਿ ਸ੍ਰੀ ਅਕਾਲ ਜੀ। ਅੱਜ ਮਹੀਨੇ ਦੀ ਦੂਜੀ ਲਿਸਟ ਹੈ ਜਿਹੜੀ ਤਿਆਰ ਹੈ, 25 ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ। 3 ਕੁੜੀਆਂ ਇਕੱਲੀਆਂ ਨੇ ਜੀ, ਉਹਨਾਂ ਦੇ ਭੈਣ ਭਰਾ ਨਹੀਂ, ਮਤਲਬ 2 ਕੁੜੀਆਂ ਦੇ ਭਰਾ ਨਹੀਂ, ਇਕੱਲੀਆਂ ਇਕੱਲੀਆਂ ਨੇ, ਨਾ ਹੀ ਕੋਈ ਭੈਣ ਨਾ ਹੀ ਕੋਈ ਭਰਾ। ਇੱਕ ਕੁੜੀ ਜਿਹਦੀਆਂ 2 ਭੈਣਾਂ ਨੇ, ਭਰਾ ਕੋਈ ਨਹੀਂ। ਅੱਜ ਦੇ 7 ਰਿਸ਼ਤੇ ਕੈਨੇਡਾ ਤੋਂ ਨੇ, ਨਿਊਜ਼ੀਲੈਂਡ ਤੋਂ 1 ਰਿਸ਼ਤਾ ਹੈ, ਪੰਜਾਬ ਤੋਂ 15 ਰਿਸ਼ਤੇ ਨੇ, ਅਮਰੀਕਾ ਤੋਂ 1 ਰਿਸ਼ਤਾ ਹੈ। ਸਭ ਤੋਂ ਵੱਡੀ ਗੱਲ, 12 ਕੁੜੀਆਂ ਦੇ ਰਿਸ਼ਤੇ ਨੇ ਅਤੇ 13 ਮੁੰਡਿਆਂ ਦੇ ਰਿਸ਼ਤੇ ਨੇ। ਅੱਗੇ ਕੀ ਹੁੰਦਾ ਸੀ, 20 ਮੁੰਡੇ 5 ਕੁੜੀਆਂ, 30 ਮੁੰਡੇ 7 ਕੁੜੀਆਂ, ਹੈ ਨਾ। ਜਿਹੜਾ ਆਪਾਂ ਕੁੜੀਆਂ ਦੀ ਫੀਸ ਦੇ ਵਿੱਚ ਕਟੌਤੀ ਕੀਤੀ ਸੀ, ਉਹਦਾ ਰਿਜ਼ਲਟ ਆਪਣੇ ਕੋਲ ਹੈ। ਅੱਜ ਵੀ ਹੈਗੀ ਆ ਉਹ ਕਟੌਤੀ, ਜਿਹੜੀਆਂ ਵੀ ਕੁੜੀਆਂ ਦੀ ਐਡ ਪਵਾਉਣੀ ਹੈ, ਫੀਸ ਦੇ ਵਿੱਚ ਕਟੌਤੀ। ਵੀਡੀਓ ਨੂੰ ਲਾਸਟ ਦੇ ਉੱਤੇ ਆਪਾਂ ਵੀਡੀਓ ਦੇ ਫੀਸ ਦੀ ਕਟੌਤੀ ਬਾਰੇ ਜਾਂ ਹੋਰ ਸਾਰੀਆਂ ਵਿਚਾਰ ਵਟਾਂਦਰਾ ਕੀਤਾ ਹੋਇਆ। ਜਿਨ੍ਹਾਂ ਨੇ ਐਡ ਪਵਾਉਣੀ, ਵੀਡੀਓ ਨੂੰ ਲਾਸਟ ਤੱਕ ਦੇਖਿਓ ਅਤੇ ਲਾਸਟ ਵਾਲੀ ਜਿਹੜੀ ਫੀਸ ਦੇ ਵਿੱਚ ਕਟੌਤੀ ਹੈ ਉਹਨੂੰ ਜ਼ਰੂਰ ਦੇਖਿਓ। 12 ਕੁੜੀਆਂ ਦੇ ਅਤੇ 13 ਮੁੰਡਿਆਂ ਦੇ ਰਿਸ਼ਤੇ, ਅਤੇ ਅਸੀਂ ਵਾਰ-ਵਾਰ ਇੱਕ ਬੰਦੇ ਦੀ ਐਡ ਨੂੰ YouTube 'ਤੇ ਨਹੀਂ ਪਾਉਂਦੇ, ਗਾਜਰਾਂ 'ਚ ਅਸੀਂ ਗਧਾ ਨਹੀਂ ਛੱਡਦੇ। ਇਸ ਕਰਕੇ ਜਿੰਨੇ ਵੀ ਰਿਸ਼ਤੇ ਹੁੰਦੇ ਆ ਲਗਭਗ ਸਾਰੇ ਸੇਮ ਹੁੰਦੇ। ਜੇ ਕਿਸੇ ਰਿਸ਼ਤੇ 'ਚ ਮਾੜੀ ਮੋਟੀ ਮਿਸਟੇਕ ਆ ਜਾਂਦੀ ਹੈ ਤਾਂ ਉਹ ਵੀਡੀਓ ਦੇ ਲਾਸਟ 'ਤੇ ਅਸੀਂ ਦੁਬਾਰਾ ਅਨਾਊਂਸ ਕਰ ਦਿੰਦੇ ਹਾਂ, ਨਹੀਂ ਤਾਂ 100% ਜਿਹੜੇ ਰਿਸ਼ਤੇ ਨੇ ਉਹ ਅਸੀਂ ਨਵੇਂ ਹੁੰਦੇ ਨੇ। ਅਤੇ ਅੱਜ ਦੀ ਜਿਹੜੀ ਦੂਜੀ ਲਿਸਟ ਆ ਉਹ ਤਿਆਰ ਹੈ ਜੀ। ਆਜੋ ਆਪਾਂ ਪੂਰੀ ਲਿਸਟ ਆ ਜਿਹੜੀ ਅੱਜ ਦੇਖਦੇ ਹਾਂ। ਅੱਜ ਦਾ ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਅੰਮ੍ਰਿਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BSc agriculture ਦੀ ਕੀਤੀ ਹੋਈ ਹੈ, MSc agriculture ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ 2, ਅਨਮੈਰਿਡ ਨੇ। ਕੱਦ 5 ਫੁੱਟ 7 ਇੰਚ ਹੈ ਅਤੇ ਕਾਸਟ ਮਜ਼੍ਹਬੀ ਸਿੱਖ ਹੈ। ਡੇਟ ਆਫ ਬਰਥ 1997 ਦੀ ਹੈ। ਕੰਮ ਗਜ਼ਟ ਅਫਸਰ ਨੇ ਜੀ ਕੁੜੀ ਹੈ ਜਿਹੜੀ, ਅਤੇ ਬਾਕੀ ਮੁੰਡਾ ਘੱਟੋ ਘੱਟ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਰੈਂਕ 'ਤੇ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਅੱਜ ਦਾ ਨੋਟ ਕਰੋ ਜੀ। ਨਿਊਜ਼ੀਲੈਂਡ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਮੋਗਾ ਤੋਂ ਬਿਲੋਂਗ ਕਰਦਾ ਮੁੰਡਾ, ਪੜ੍ਹਾਈ +2 ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਕੋਈ ਨਹੀਂ। ਕੱਦ 5 ਫੁੱਟ 11 ਇੰਚ, ਕੱਲਾ ਕੱਲਾ ਮੁੰਡਾ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ 18/3/93 ਦੀ ਹੈ। ਨਿਊਜ਼ੀਲੈਂਡ PR, 5 ਕਿੱਲੇ ਜ਼ਮੀਨ ਆ, ਵਧੀਆ ਕੋਠੀ, ਆਪਣਾ ਕਾਰੋਬਾਰ ਹੈ। ਰਿਸ਼ਤਾ ਪੜ੍ਹੀ ਲਿਖੀ ਸੁੰਦਰ ਕੁੜੀ ਚਾਹੀਦੀ ਹੈ, ਨਰਸਿੰਗ ਕਰੀ ਹੋਵੇ, 5 ਫੁੱਟ 4 ਇੰਚ ਤੋਂ ਜਿਹੜਾ ਕੱਦ ਪਲੱਸ ਹੋਵੇ। ਮਾਲਵਾ ਨੂੰ ਪਹਿਲ ਹੈ, marriage bureau ਵਾਲੇ ਭਾਈ ਇਹਨਾਂ ਨੂੰ ਮਾਫ ਕਰਿਓ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਵੀਡੀਓ ਨਾ ਛੱਡ ਕੇ ਆਇਓ, ਵੀਡੀਓ ਪੂਰੀ ਦੇਖਿਓ। ਅਗਲਾ ਰਿਸ਼ਤਾ ਨੋਟ ਕਰੋ ਜੀ। ਲਾਲ ਮੰਨ ਕੇ ਚੱਲੋ ਜਿਹੜਾ ਪੀਲੀ ਪੱਟੀ 'ਚ ਹੇਠਾਂ ਨੰਬਰ ਹੈ, ਐਡ ਪਵਾਉਣ ਲਈ ਸਾਨੂੰ ਮੈਸੇਜ ਕਰ ਸਕਦੇ ਹੋ। ਕੁੜੀ ਦਾ ਰਿਸ਼ਤਾ ਜੀ ਅਗਲਾ ਕੈਨੇਡਾ ਤੋਂ, ਮਾਨਸਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ +2 ਕਮਰਸ ਇਨ ਇੰਡੀਆ ਤੋਂ ਕੀਤੀ ਹੋਈ ਹੈ, ਬਿਜ਼ਨਸ ਐਡਮਿਨਿਸਟ੍ਰੇਸ਼ਨ ਅਤੇ ਡਿਪਲੋਮਾ ਜਿਹੜਾ ਉਹ ਕੈਨੇਡਾ ਤੋਂ ਕੀਤਾ ਹੋਇਆ। ਭੈਣ ਇੱਕ, ਭਰਾ ਇੱਕ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ 16/2/99, ਗੋਤ ਮਾਨ, ਇਹਦਾ ਭੈਣ ਆਪਣੇ ਗੋਤੀ ਨਿਕਲੇ। ਅਤੇ ਕੰਮ ਕੈਨੇਡਾ PR ਹੈ, ਅਸਿਸਟੈਂਟ ਮੈਨੇਜਰ ਨੇ ਕੈਲਗਰੀ ਐਟ 7-Eleven।
ਰਿਸ਼ਤਾ ਮੁੰਡਾ ਦਾ ਆਪਣਾ ਘਰ ਕੈਨੇਡਾ ਜਾਂ USA ਹੋਵੇ, ਮੁੰਡਾ ਸੋਹਣਾ ਹੋਵੇ, 5 ਫੁੱਟ 10 ਇੰਚ ਕੱਦ ਹੋਵੇ, ਪੰਜਾਬ ਦੇ ਵਿੱਚ 14 ਤੋਂ 20 ਕਿੱਲੇ ਜ਼ਮੀਨ ਹੋਵੇ ਅਤੇ ਐਜੂਕੇਟਡ ਹੋਵੇ ਮੁੰਡਾ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਵੀ ਜਿਹੜਾ ਕੈਨੇਡਾ ਤੋਂ ਹੈ। ਨਾਮ ਸਿੰਘ, ਪਤਾ ਜਲੰਧਰ ਤੋਂ ਬਿਲੋਂਗ ਕਰਦੇ, ਪੜ੍ਹਾਈ IT mechanical ਦੀ ਕੀਤੀ ਹੋਈ ਹੈ। ਭੈਣ ਇੱਕ, ਭਰਾ ਕੋਈ ਨਹੀਂ, ਕੱਦ 5 ਫੁੱਟ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 10/8/95 ਦੀ ਹੈ। 8 ਕਿੱਲੇ ਜ਼ਮੀਨ ਆ ਮੁੰਡੇ ਨੂੰ, ਕੈਨੇਡਾ ਵਰਕ ਪਰਮਿਟ 'ਤੇ, ਟਰਾਂਸਪੋਰਟੇਸ਼ਨ ਦਾ ਕੰਮ ਆ ਸ਼ਰੀ ਦੇ ਵਿੱਚ। ਰਿਸ਼ਤਾ ਕੈਨੇਡਾ ਜਾਂ USA ਦੀ PR ਕੁੜੀ ਦਾ ਰਿਸ਼ਤਾ ਜਿਹੜਾ ਇਹਨਾਂ ਨੂੰ ਚਾਹੀਦਾ ਹੈਗਾ। ਲਾਲ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜਿਹੜਾ ਉਹ ਵੀ ਦੋਹਾ ਕਤਰ ਤੋਂ ਹੈ। ਕੁੜੀ ਦਾ ਰਿਸ਼ਤਾ ਜੀ। ਨਾਮ ਕੌਰ, ਪਤਾ ਮੋਹਾਲੀ ਤੋਂ, ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ BSc home science ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਹੈ। ਕੱਦ 5 ਫੁੱਟ 3 ਇੰਚ, ਕਾਸਟ ਰਾਮਗੜੀਆ, ਗੋਤ ਸੋਮਰਾ, ਡੇਟ ਆਫ ਬਰਥ 1998 ਦੀ ਹੈ। ਕੰਮ ਏਅਰ ਹੋਸਟੈਸ ਇਨ ਕਤਰ ਏਅਰਵੇਜ਼ ਦੇ ਵਿੱਚ ਨੇ। ਅਤੇ ਮੁੰਡਾ ਜਿਹੜਾ ਸਰਦਾਰ ਹੋਵੇ ਭਾਵੇਂ ਮੋਨਾ ਹੋਵੇ, ਕੱਦ ਵਧੀਆ ਹੋਵੇ ਮੁੰਡੇ ਦਾ, ਗਲਫ ਕੰਟਰੀ ਵਿੱਚ ਹੋਵੇ ਜਾਂ NRI ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅੱਜ ਅੱਧੇ ਰਿਸ਼ਤੇ ਕੁੜੀਆਂ ਦੇ ਆ ਅਤੇ ਅੱਧੇ ਮੁੰਡਿਆਂ ਦੇ। ਧਿਆਨ ਨਾਲ ਵੀਡੀਓ ਨੂੰ ਧੁਰ ਤੱਕ ਦੇਖਿਓ, ਲਾਸਟ ਤੱਕ, ਬਹੁਤ ਵਧੀਆ ਰਿਸ਼ਤੇ ਨੇ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਕੁੜੀ ਦਾ ਰਿਸ਼ਤਾ ਜੀ, ਪਤਾ ਪਟਿਆਲਾ ਤੋਂ, ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ +2 ਕੀਤੀ ਹੋਈ ਹੈ, ਬਿਊਟੀ ਪਾਰਲਰ ਦਾ ਕੋਰਸ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 3 ਇੰਚ, ਕਾਸਟ ਨਾਈ ਸਿੱਖ, ਗੋਤ ਭੁੱਲਰ, ਡੇਟ ਆਫ ਬਰਥ 14/9/98 ਦੀ ਹੈ ਜੀ। ਕੰਮ ਕੁੜੀ ਡਿਵੋਰਸਡ ਹੈ ਅਤੇ ਮੁੰਡਾ ਜਿਹੜਾ ਗੌਰਮੈਂਟ ਜੋਬ ਜਾਂ ਆਪਣਾ ਕੰਮ ਹੋਵੇ, 100 ਕਿਲੋਮੀਟਰ ਏਰੀਏ ਦੇ ਹੀ ਫੋਨ ਕਰਨ ਅਤੇ ਮੁੰਡਾ ਨਸ਼ਾ ਨਾ ਕਰਦਾ ਹੋਵੇ, ਪਰਿਵਾਰ ਵੱਲੋਂ ਬੇਨਤੀ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਮੋਹਾਲੀ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ BTech Chandigarh university ਤੋਂ, ਮਾਸਟਰ ਡਿਗਰੀ ਕਾਲਜ ਤੋਂ ਜਿਹੜੀ ਕੈਨੇਡਾ ਤੋਂ ਯੂਨੀਵਰਸਿਟੀ ਤੋਂ ਕੀਤੀ ਹੋਈ ਹੈ। ਭੈਣ ਇੱਕ, ਮੈਰਿਡ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ 6 ਫੁੱਟ 1 ਇੰਚ, ਕਾਸਟ ਜੱਟ ਸਿੱਖ, ਗੋਤ ਧਨੋਆ, ਡੇਟ ਆਫ ਬਰਥ 29/12/93 ਦਾ ਜੀ। ਕੰਮ ਕੈਨੇਡਾ PR ਹੈ, ਮੁੰਡੇ ਕੋਲ ਜ਼ਮੀਨ ਨਹੀਂ ਹੈ, ਜ਼ਮੀਨ ਦੇ ਲਾਲਚੀ ਫੋਨ ਨਾ ਕਰਨ। ਸਰਦਾਰ ਹੈ ਅਤੇ ਮੁੰਡਾ ਵੈਸ਼ਨੂੰ ਹੈ ਜੀ। ਕੁੜੀ ਮੈਡੀਕਲ ਲਾਈਨ ਵਿੱਚ ਹੋਵੇ, 5 ਫੁੱਟ 6 ਇੰਚ ਤੋਂ ਜਿਹੜਾ ਕੱਦ ਪਲੱਸ ਹੋਵੇ। marriage bureau ਭਾਲੀ ਕਰੋ, ਮਾਫ ਕਰੋ ਇਹਨਾਂ ਨੂੰ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਅਤੇ ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ +2 ਨਾਨ ਮੈਡੀਕਲ ਕੀਤੀ ਹੋਈ ਹੈ, ਹੋਟਲ ਮੈਨੇਜਮੈਂਟ ਦੀ ਡਿਗਰੀ ਕੀਤੀ ਹੋਈ ਹੈ। ਭੈਣ ਇੱਕ ਕੈਨੇਡਾ, ਮੈਰਿਡ ਹੈ, ਭਰਾ ਕੋਈ ਨਹੀਂ, ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 1995 ਦੀ। ਕੰਮ ਕੈਨੇਡਾ PR ਹੈ, ਟਰੱਕ ਓਨਰ ਨੇ, ਆਪਰੇਟਰ ਅਤੇ ਆਪਣੀ ਟਰੱਕ ਕੰਪਨੀ ਹੈ ਕੈਨੇਡਾ 'ਚ। 5 ਕਿੱਲੇ ਜ਼ਮੀਨ ਆ, ਘਰ ਕੈਨੇਡਾ ਅਤੇ ਪੰਜਾਬ ਦੇ ਵਿੱਚ ਅਤੇ ਫੈਮਿਲੀ ਸਾਰੀ ਕੈਨੇਡਾ ਸੈੱਟ ਹੈਗੀ। ਕੁੜੀ ਜੱਟ ਸਿੱਖ, PR work permit 'ਤੇ ਹੋਵੇ ਜਾਂ ਸਟੱਡੀ ਕਰਦੀ ਹੋਵੇ ਕੈਨੇਡਾ। ਲੁਧਿਆਣਾ, ਜਗਰਾਉਂ ਅਤੇ ਮੋਗਾ ਨੂੰ ਜਿਹੜੀ ਪਹਿਲ ਹੈ ਅਤੇ ਐਜੂਕੇਟਡ ਹੋਵੇ, 26 ਤੋਂ 27 ਸਾਲ ਦੀ ਜਿਹੜੀ ਕੁੜੀ ਦੀ ਉਮਰ ਹੋਵੇ। ਅਤੇ ਇਹਨਾਂ ਦਾ ਕੈਨੇਡਾ ਦਾ ਹੀ ਨੰਬਰ ਹੈ, ਫੋਨ ਡਾਇਰੈਕਟ ਕਰ ਲਿਓ ਜੀ ਜਾਂ ਫਿਰ WhatsApp 'ਤੇ ਗੱਲਬਾਤ ਕਰ ਲਿਓ।
ਤੇ ਵੀਡੀਓ ਪੂਰੀ ਦੇਖਿਓ, ਲਾਸਟ ਤੇ ਅੱਜ ਵਧੀਆ ਆਫਰ ਹੈ ਕਿਉਂਕਿ ਕੁੜੀਆਂ ਦੇ ਰਿਸ਼ਤੇ ਬਰਾਬਰ ਹੋ ਗਏ। ਮੇਰਾ ਚੈਨਲ ਪੰਜਾਬ ਦੇ ਵਿੱਚ ਸਭ ਤੋਂ ਵੱਧ ਦੇਖਿਆ ਜਾਂਦਾ ਹੈ, ਆਪਣੇ ਸਬਸਕ੍ਰਾਈਬਰ ਵੀ ਜਿੰਨੇ marriage bureau ਵਾਲੇ ਸਾਰਿਆਂ ਤੋਂ ਲਗਭਗ ਜ਼ਿਆਦਾ ਨੇ। ਪਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਇਹ ਹੋਈ ਵੀ ਕੁੜੀਆਂ ਅਤੇ ਮੁੰਡਿਆਂ ਦੇ ਰਿਸ਼ਤੇ ਬਰਾਬਰ ਹੋਵੇ। ਇਸ ਚੀਜ਼ ਨੂੰ ਦੇਖਦੇ ਹੋਏ ਅੱਜ ਮੈਂ ਸਪੈਸ਼ਲ ਆਫਰ ਲਾ ਲਓ ਜਾਂ ਫੀਸ ਦੇ ਵਿੱਚ ਕਟੌਤੀ ਲਾ ਲਓ, ਮੈਂ ਵੀਡੀਓ ਦੇ ਲਾਸਟ 'ਤੇ ਜ਼ਰੂਰ ਗੱਲ ਕਰਾਂਗਾ, ਵੀਡੀਓ ਨੂੰ ਪੂਰਾ ਦੇਖਿਓ। ਪੜ੍ਹਾਈ ਬੀਟੈਕ ਕੀਤੀ ਹੋਈ, ਨਾਮ ਸਿੰਘ ਪਟਿਆਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀਟੈਕ ਕੀਤੀ ਹੋਈ ਹੈ, ਮਕੈਨੀਕਲ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਬਾਜਵਾ, ਡੇਟ ਆਫ ਬਰਥ 29/10/95 ਦੀ ਹੈ। ਕੰਮ NRI ਹੈ, ਵਾਇਰਿੰਗ ਟੈਕਨੀਸ਼ੀਅਨ ਅਤੇ ਜ਼ਮੀਨ ਨਹੀਂ ਹੈਗੀ। ਰਿਸ਼ਤਾ ਜਿਹੜਾ ਕੁੜੀ ਜੱਟ ਸਿੱਖ, ਚੰਗੀ ਪੜ੍ਹੀ ਲਿਖੀ ਹੋਵੇ, ਲਾਲ ਪੱਟੀ ਦੇ ਵਿੱਚ ਪਰਿਵਾਰ ਦੇ 2 ਨੰਬਰ ਨੇ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਗੁਰਦਾਸਪੁਰ ਤੋਂ ਬਿਲੋਂਗ ਕਰਦੇ, ਪੜ੍ਹਾਈ ਡਿਪਲੋਮਾ ਐਂਡ ਡਿਗਰੀ ਕੀਤੀ ਹੋਈ ਹੈ। ਭੈਣ ਇੱਕ ਆਸਟ੍ਰੇਲੀਆ TR ਨੇ, ਭਰਾ ਇੱਕ ਇਟਲੀ ਦੇ ਪੇਪਰ ਲਾਏ ਹੋਏ ਨੇ। ਕੱਦ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਜਿਹੜਾ 1993 ਦਾ। 8 ਕਿੱਲੇ ਸ਼ਹਿਰੀ ਜ਼ਮੀਨ ਹੈ, ਰੇਟ ਜਿਹੜਾ ਕਰੋੜਾਂ ਰੁਪਇਆਂ ਦੇ ਵਿੱਚ ਹੈ, ਅਤੇ 3 ਕਿੱਲੇ ਪੇਂਡੂ ਜ਼ਮੀਨ ਹੈ। ਇੱਕ ਸ਼ੋਪ ਰੈਂਟ 'ਤੇ ਆ, 50,000 ਰੁਪਈਆ ਜਿਹੜੀ ਉਹਦੀ ਆਪਣਾ ਕਿਹਦੀ ਕਿਰਾਇਆ ਆਉਂਦਾ, ਅਤੇ 2 ਘਰ ਨੇ ਇਹਨਾਂ ਦੇ। ਕੁਝ ਮਹੀਨੇ ਤੱਕ ਮੁੰਡੇ ਨੇ ਇਟਲੀ ਜਾਣਾ, ਵੈਸ਼ਨੂੰ ਅਤੇ ਗੁਰਸਿੱਖ ਆ ਮੁੰਡਾ, ਅਤੇ ਆਵਾਜ਼ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੈ, ਮੁੰਡਾ ਸੋਹਣਾ ਨਹੀਂ ਹੈ। ਅਤੇ ਬਾਕੀ ਰਿਸ਼ਤਾ ਜਿਹੜਾ ਕੁੜੀ ਗ੍ਰੈਜੂਏਟਡ ਹੋਵੇ, BDS ਜਾਂ BSc nursing ਕਰੀ ਹੋਵੇ ਅਤੇ 5 ਫੁੱਟ 7 ਇੰਚ ਤੋਂ 11 ਇੰਚ ਜਿਹੜਾ ਕੁੜੀ ਦਾ ਕੱਦ ਹੋਵੇ, ਪ੍ਰਾਈਵੇਟ ਜੋਬ ਜਾਂ ਸਕੀਆਂ ਭੈਣਾਂ ਵਿਚਾਰਨਯੋਗ ਨੇ, ਅਤੇ ਵਿਆਹ ਬਾਅਦ ਆਈਲੈਟਸ ਕਰਵਾ ਕੇ ਬਾਹਰ ਭੇਜ ਸਕਦੇ ਹਾਂ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ WhatsApp number ਹੈ ਜੀ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ ਵੀ। ਨਾਮ ਕੌਰ, ਪਤਾ ਸਿਰਸਾ ਹਰਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਐਜੂਕੇਟਡ, MBA, Tally, IELTS ਦੇ ਵਿੱਚ ਜਿਹੜੇ 6 ਸਕੋਰ ਨੇ ਕੁੜੀ ਨੂੰ। ਭੈਣ ਇੱਕ UK ਹੈ, ਭਰਾ ਇੱਕ ਅਨਮੈਰਿਡ ਆ, ਕੱਦ 5 ਫੁੱਟ 2 ਇੰਚ, ਕਾਸਟ ਰਵਿਦਾਸੀਆ, ਗੋਤ ਜਖੂ, ਡੇਟ ਆਫ ਬਰਥ 12/9/95 ਦੀ ਹੈ। ਕੰਮ ਫਾਦਰ ਸਾਹਿਬ ਗੌਰਮੈਂਟ ਜੋਬ ਤੋਂ ਰਿਟਾਇਰਡ ਨੇ। ਮੁੰਡਾ ਗੌਰਮੈਂਟ ਜੋਬ 'ਤੇ ਹੋਵੇ, NRI ਹੋਵੇ ਜਾਂ ਸੈਲਫ ਇੰਪਲਾਈ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ। ਨਾਮ ਸਿੰਘ, ਪਤਾ ਸਮਰਾਲਾ ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ ਅਤੇ ਪੜ੍ਹਾਈ ITI diploma in electrical stream ਦੇ ਵਿੱਚ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ, ਮੈਰਿਡ ਹੈ, ਕੱਦ 5 ਫੁੱਟ 11 ਇੰਚ, ਕਾਸਟ ਜਨਰਲ, ਗੋਤ ਬਾਠ, ਡੇਟ ਆਫ ਬਰਥ 20/10/96 ਦੀ ਹੈ। ਕੰਮ ਜੋਬ ਇਨ ਇੰਡਸਟਰੀ ਦੇ ਵਿੱਚ ਕਰਦੇ ਨੇ। ਕੁੜੀ ਦੀ ਜਿਹੜੀ GNM ਜਾਂ BSc nursing ਕਰੀ ਹੋਵੇ, ਆਈਲੈਟਸ ਦੇ ਵਿੱਚ 6.5 ਬੈਂਡ ਹੋਣ। ਲਾਲ ਪੱਟੀ ਦੇ ਵਿੱਚ 2 ਪਰਿਵਾਰ ਦੇ ਨੰਬਰ ਨੇ, ਡਾਇਰੈਕਟ ਗੱਲ ਕਰੋ। ਅਤੇ ਐਡ ਪਵਾਉਣ ਲਈ ਪੀਲੀ ਪੱਟੀ 'ਚ ਹੇਠਾਂ ਸਾਡਾ ਨੰਬਰ ਹੈ, WhatsApp 'ਤੇ ਹੈਲੋ ਲਿਖ ਕੇ ਭੇਜ ਦਿਓ। ਐਡ ਦਾ ਪੂਰਾ ਪ੍ਰੋਸੈਸ ਪੰਜਾਬੀ 'ਚ ਲਿਖ ਕੇ ਤੁਹਾਨੂੰ ਪਾ ਦਿੱਤਾ ਜਾਏਗਾ।
ਅਤੇ ਇੱਕ ਨਾਲ ਨਾਲ ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ। ਨਾਮ ਕੌਰ, ਪਤਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BSc MSc fashion design ਦੀ ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਇਕੱਲੀ ਇਹ ਕੁੜੀ ਇਕੱਲੀ ਇਕੱਲੀ ਹੈ ਜੀ, ਇਹਨਾਂ ਦਾ ਕੋਈ ਭੈਣ ਨਹੀਂ ਅਤੇ ਕੋਈ ਭਰਾ ਨਹੀਂ, ਇਕੱਲੀ ਕੁੜੀ ਆ। ਕੱਦ 5 ਫੁੱਟ 5 ਇੰਚ ਹੈ। ਕਾਸਟ ਜੱਟ ਸਿੱਖ, ਗੋਤ ਚੌਹਾਨ, ਡੇਟ ਆਫ ਬਰਥ ਮਾਰਚ 1996 ਦੀ ਹੈ। ਮੁੰਡਾ USA ਜਾਂ ਕੈਨੇਡਾ PR ਹੋਵੇ, 15 ਤੋਂ 20 ਕਿੱਲੇ ਜ਼ਮੀਨ ਹੋਵੇ ਅਤੇ ਵਧੀਆ ਫੈਮਿਲੀ ਹੋਵੇ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਕੌਰ, ਪਤਾ ਕੈਨੇਡਾ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ +2 medical, non medical, Canada child care ਦਾ ਜਿਹੜਾ ਡਿਪਲੋਮਾ ਕੀਤਾ ਹੋਇਆ। ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਢਾਂਡਾ ਅਤੇ ਡੇਟ ਆਫ ਬਰਥ 1995 ਦੀ ਹੈ। ਕੈਨੇਡਾ ਵਰਕ ਪਰਮਿਟ 'ਤੇ ਹੈ। ਮੰਗਲੀਕ ਆ ਭਾਈ ਕੁੜੀ, ਇਹ ਧਿਆਨ ਰੱਖਿਓ। ਅਤੇ ਸਾਰੀ ਫੈਮਿਲੀ ਕੈਨੇਡਾ ਬਰੈਂਪਟਨ ਹੈ। ਅਤੇ ਰਿਸ਼ਤਾ ਮੁੰਡਾ ਕੈਨੇਡਾ PR ਹੋਵੇ, ਲੁਧਿਆਣਾ ਅਤੇ ਫਤਿਹਗੜ੍ਹ ਸਾਹਿਬ ਨੂੰ ਪਹਿਲ ਹੈ। ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ। ਜਿਹੜੇ ਬਾਹਰ ਵਾਲੇ ਹੁੰਦੇ ਆ ਰਿਸ਼ਤੇ, ਇਹਨਾਂ ਦੇ ਡਾਇਰੈਕਟ ਫੋਨ 'ਤੇ ਗੱਲ ਕਰ ਲਿਆ ਕਰੋ। ਜੇ ਫੋਨ ਨਹੀਂ ਵੀ ਲੱਗਦਾ ਤਾਂ WhatsApp 'ਤੇ ਗੱਲ ਕਰ ਲਿਆ ਕਰੋ। ਅਗਲਾ ਰਿਸ਼ਤਾ ਨੋਟ ਕਰੋ। ਇੰਡੀਆ ਤੋਂ ਆ ਜੀ ਅਗਲਾ ਰਿਸ਼ਤਾ। ਨਾਮ ਕੌਰ, ਪਤਾ ਸ੍ਰੀ ਮੁਕਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ BSc medical, BEd ਕੀਤੀ ਹੋਈ ਹੈ। ਭੈਣ ਭਰਾ, ਭੈਣ ਕੋਈ ਨਹੀਂ, ਭਰਾ ਇੱਕ ਬਿਜ਼ਨਸ ਕਰਦਾ ਅਤੇ ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਡੇਟ ਆਫ ਬਰਥ 30/7/96 ਦੀ ਹੈ। ਕੰਮ prepared for UPS IAS from New Delhi ਤੋਂ ਨੇ ਕਰ ਰਹੇ ਜਿਹੜਾ। ਅਤੇ ਰਿਸ਼ਤਾ ਮੁੰਡਾ ਵੈਸ਼ਨੂੰ ਹੋਵੇ, ਜੋਬ ਹੈ ਤਾਂ 20 ਕਿੱਲੇ, ਜੇ ਜੋਬ ਨਹੀਂ ਹੈ ਤਾਂ 30 ਤੋਂ 40 ਕਿੱਲੇ ਜਿਹੜੀ ਜ਼ਮੀਨ ਹੋਵੇ, ਕਿਉਂਕਿ ਖਾਨਦਾਨੀ ਪਰਿਵਾਰ ਹੈ। ਅਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ USA ਤੋਂ ਹੈ, ਅਮਰੀਕਾ ਤੋਂ। ਨਾਮ ਸਿੰਘ, ਪਤਾ USA city ਜਾਣਾ ਜੀ ਮੁੰਡਾ, ਇਹਨਾਂ ਦਾ ਵਧੀਆ ਕਾਰੋਬਾਰ ਆ ਉੱਥੇ। ਸਾਰਾ ਰਿਸ਼ਤਾ ਨੋਟ ਕਰੋ। ਪੜ੍ਹਾਈ ਗ੍ਰੈਜੂਏਟ, 2 ਸਾਲ ਦਾ ਬਰੋਕਨ ਬਿਜ਼ਨਸ ਐਕਸਪੀਰੀਅੰਸ ਹੈ ਅਤੇ ਭੈਣ ਕੋਈ ਨਹੀਂ, ਭਰਾ ਇੱਕ, ਕੱਦ 6 ਫੁੱਟ ਹੈ ਜਿਹੜਾ, ਕਾਸਟ ਜੱਟ ਸਿੱਖ, ਗੋਤ ਰੰਧਾਵਾ, ਡੇਟ ਆਫ ਬਰਥ ਅਪ੍ਰੈਲ 2000। ਇੰਡੀਆ 40 ਕਿੱਲੇ ਜ਼ਮੀਨ ਹੈ। ਅਮਰੀਕਾ ਦੇ ਵਿੱਚ 2 ਘਰ ਨੇ। ਪਿਤਾ ਦਾ ਅਮਰੀਕਾ ਦੇ ਵਿੱਚ ਟਰੱਕਿੰਗ ਦਾ ਬਿਜ਼ਨਸ ਹੈ। ਫੈਮਿਲੀ ਸਾਰੀ ਦੀ ਸਾਰੀ USA settled ਹੈ। ਰਿਸ਼ਤਾ ਪੜ੍ਹੀ ਲਿਖੀ, ਸੁੰਦਰ, ਸਲਿਮ, ਲੰਮੀ ਅਤੇ ਵਧੀਆ ਪਰਿਵਾਰ ਦੀ ਖਾਨਦਾਨੀ ਕੁੜੀ ਹੋਵੇ, 5 ਫੁੱਟ 5 ਇੰਚ ਜਾਂ ਇਸ ਤੋਂ ਪਲੱਸ ਹੋਵੇ ਕੱਦ, 20 ਤੋਂ 24 ਸਾਲ ਦੀ ਜਿਹੜੀ ਡੇਟ ਉਮਰ ਹੋਵੇ। USA, Canada ਅਤੇ ਇੰਡੀਆ, USA, Canada ਜਾਂ ਇੰਡੀਆ, ਪਿਛੋਕੜ ਜਲੰਧਰ ਏਰੀਏ ਦੇ ਵਿੱਚ 100 ਕਿਲੋਮੀਟਰ ਏਰੀਆ ਜਲੰਧਰ ਜ਼ਿਲ੍ਹੇ ਤੋਂ ਅਤੇ ਜਾਂ ਗੰਗਾ ਨਗਰ ਰਾਜਸਥਾਨ ਦਾ ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਇੱਕ ਬਾਹਰਲਾ ਨੰਬਰ ਅਤੇ ਇੱਕ ਇੰਡੀਅਨ ਨੰਬਰ ਹੈ। ਡਾਇਰੈਕਟ ਕਾਲ ਕਰੋ ਜਾਂ WhatsApp 'ਤੇ ਵਾਰਤਾਲਾਪ ਕਰੋ, ਡਾਇਰੈਕਟ ਪਰਿਵਾਰ ਨਾਲ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਮੁੰਡਾ ਆਰਮੀ ਦੇ ਵਿੱਚ ਹੈ, ਨਾਮ ਸਿੰਘ, ਅੰਮ੍ਰਿਤਧਾਰੀ ਆ ਮੁੰਡਾ, ਸੰਗਰੂਰ ਤੋਂ ਬਿਲੋਂਗ ਕਰਦੇ ਨੇ। ਪੜ੍ਹਾਈ +2 ਕੀਤੀ ਹੋਈ ਹੈ। ਭੈਣ ਪੰਜਾਬ ਪੁਲਿਸ ਦੇ ਵਿੱਚ ਹੈ 2 ਸਾਲ ਤੋਂ, ਭਰਾ ਕੋਈ ਨਹੀਂ, ਭੈਣ ਭਰਾ ਨੇ। ਕੱਦ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਸਰਾਉ, ਡੇਟ ਆਫ ਬਰਥ 13/10/98 ਦਾ। ਕੰਮ ਇੰਡੀਅਨ ਆਰਮੀ 'ਚ ਮੁੰਡਾ 7 ਸਾਲ ਤੋਂ, ਪੱਕੀ ਜੋਬ, ਕੋਠੀ ਵਧੀਆ ਪਾਈ ਹੈ। ਅਤੇ ਰਿਸ਼ਤਾ ਕੁੜੀ ਸੋਹਣੀ, ਪੜ੍ਹੀ ਲਿਖੀ, +2 ਪਾਸ, ਤੋਂ ਉੱਪਰ ਪੜ੍ਹਾਈ ਜਿਹੜੀ ਹੋਵੇ ਅਤੇ ਬਾਕੀ 5 ਫੁੱਟ 2 ਇੰਚ ਤੋਂ ਪਲੱਸ ਆ ਜਿਹੜਾ ਕੱਦ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ, ਨਾਮ ਕੌਰ। ਅੱਜ ਆਹ ਲੱਜਤ ਆ ਰਹੀ ਹੈ, ਕੁੜੀਆਂ ਦੇ ਰਿਸ਼ਤੇ ਅੱਧ ਦੇ ਨੇ, ਹਰ ਦੂਜੇ ਰਿਸ਼ਤੇ ਬਾਅਦ ਕੁੜੀ ਦਾ ਰਿਸ਼ਤਾ ਹੈ, ਕਿਉਂਕਿ ਆਪਣੇ ਬੈਲੈਂਸ ਕਰਾਉਣਾ ਇਸ ਚੈਨਲ ਨੂੰ ਜ਼ਰੂਰੀ ਹੈ, ਨਹੀਂ ਤਾਂ ਸਾਰੇ ਜੇ ਕੁੜੀਆਂ ਦੇ ਹੋਣਗੇ ਉਹ ਵੀ ਗਲਤ ਆ, ਸਾਰੇ ਮੁੰਡਿਆਂ ਦੇ ਹੋਣਗੇ ਉਹ ਵੀ ਗਲਤ ਹੈ। ਨਾਮ ਕੌਰ, ਪਤਾ ਲੁਧਿਆਣਾ ਤੋਂ ਬਿਲੋਂਗ ਕਰਦੀ ਹੈ ਕੁੜੀ, ਪੜ੍ਹਾਈ BSc non medical ਦੀ ਕੀਤੀ ਹੋਈ ਹੈ, 2 ਸਾਲ ਦੀ ਸਟੱਡੀ ਕੈਨੇਡਾ ਤੋਂ ਕੀਤੀ ਹੋਈ ਹੈ। ਭੈਣਾਂ 2 ਕੈਨੇਡਾ ਨੇ, ਭਰਾ ਕੋਈ ਨਹੀਂ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਚੀਮਾ, ਡੇਟ ਆਫ ਬਰਥ 17/11/95 ਦਾ ਜੀ। ਕੰਮ ਕੁੜੀ ਕੈਨੇਡਾ ਅਤੇ ਮੁੰਡਾ ਜਿਹੜਾ ਕੈਨੇਡਾ ਦੀ ਜੋਬ ਓਨਟਾਰੀਓ ਕੈਨੇਡਾ ਦੇ ਵਿੱਚ ਹੋਵੇ, 10 ਕਿੱਲੇ ਤੋਂ ਘੱਟ ਜ਼ਮੀਨ ਨਾ ਹੋਵੇ ਅਤੇ ਲੁਧਿਆਣਾ ਜਿਹੜਾ ਏਰੀਆ ਇਹਨਾਂ ਨੂੰ ਫੋਨ ਕਰ ਸਕਦੇ ਨੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਕੈਨੇਡਾ ਤੋਂ ਆ ਨੰਬਰ ਜੀ, ਇਹ ਧਿਆਨ 'ਚ ਰੱਖਿਆ ਕਰੋ, ਡਾਇਰੈਕਟ ਗੱਲ ਕਰੋ, ਨਹੀਂ ਤਾਂ WhatsApp 'ਤੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ, ਨਾਮ ਕੌਰ, ਪਤਾ ਸ੍ਰੀ ਮੁਕਤਸਰ ਸਾਹਿਬ ਤੋਂ, ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ MSc fashion designing ਦੀ ਕੀਤੀ ਹੈ, ਆਪਰੇਸ਼ਨ PhD LPU Jalandhar ਤੋਂ ਕਰ ਰਹੇ ਨੇ ਅਤੇ ਭੈਣ ਨੋ, ਭਰਾ ਇੱਕ, ਕੱਦ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ Randhawa, date of birth 1992, assistant professor at LPU Jalandhar, ਜਿਹੜਾ 7 ਸਾਲ ਦਾ ਐਕਸਪੀਰੀਅੰਸ ਹੈ ਜੋਬ ਦਾ। ਮੁੰਡਾ ਗੌਰਮੈਂਟ ਜੋਬ 'ਤੇ ਹੋਵੇ, 18 ਜੇ ਗੌਰਮੈਂਟ ਜੋਬ 'ਤੇ ਤਾਂ 18 ਤੋਂ 20 ਕਿੱਲੇ ਜ਼ਮੀਨ ਹੋਵੇ, ਜੇ ਪ੍ਰਾਈਵੇਟ ਜੋਬ 'ਤੇ ਆ ਤਾਂ 25 ਤੋਂ 30 ਕਿੱਲੇ ਜ਼ਮੀਨ ਹੋਵੇ, ਵਧੀਆ ਐਜੂਕੇਟਡ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ। ਥੋੜ੍ਹੇ ਜਿਹੇ ਰਿਸ਼ਤੇ ਰਹਿ ਗਏ, ਤਿੰਨ ਚਾਰ ਜ਼ਰੂਰ ਦੇਖਿਓ। ਅਤੇ ਜਿਹੜੇ ਭੈਣ ਭਰਾ ਕਿਸੇ ਕੈਨੇਡਾ, ਕਿਤੋਂ ਵੀ Canada, Australia, India, Haryana, Punjab, Delhi, ਜਿੱਥੋਂ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਆਪਣੀ ਸਿਟੀ ਦਾ ਨਾਮ ਅਤੇ ਆਪਣੇ ਜਾਂ ਪਿੰਡ ਦਾ ਨਾਮ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਲਿਖੋ ਜੀ। ਮੈਨੂੰ ਤੁਹਾਡਾ ਜਿਹੜਾ ਹੁੰਗਾਰਾ ਮਿਲ ਰਿਹਾ ਬਹੁਤ ਵਧੀਆ ਲੱਗ ਰਿਹਾ। ਅਤੇ ਜਿਹੜੇ ਸਾਡੇ ਨਾਲ ਜੱਦੀ ਪੁਸ਼ਤੀ ਜੁੜੇ ਹੋਏ ਨੇ ਉਹਨਾਂ ਲਈ ਵੀਡੀਓ ਦੇ ਲਾਸਟ 'ਤੇ ਕਾਫੀ ਕੁਛ ਅੱਜ। ਅਗਲਾ ਰਿਸ਼ਤਾ ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਪਤਾ ਬਰਨਾਲਾ ਤੋਂ ਬਿਲੋਂਗ ਕਰਦੇ ਨੇ, ਪੜ੍ਹਾਈ +2 ਵੇਅਰਮੈਨ ITI ਕੀਤੀ ਹੋਈ ਹੈ, ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ 6 ਫੁੱਟ, ਬਾਣਾ ਪਾਉਂਦਾ ਮੁੰਡਾ, ਸਿੰਘ ਸਰਦਾਰ ਹੈ, ਕਾਸਟ ਜੱਟ ਸਿੱਖ, ਧਾਲੀਵਾਲ ਗੋਤ ਆ ਜੀ, ਡੇਟ ਆਫ ਬਰਥ 18/11/88 the, AC solar plant ਦਾ ਜਿਹੜਾ ਕੰਮ ਆ, 4 ਕਿੱਲੇ ਜ਼ਮੀਨ ਆ, ਖੁਦ ਖੇਤੀ ਕਰਦਾ, ਮਾਂ ਅਤੇ ਪੁੱਤ ਦੋਨੇ ਜੀ ਨੇ ਘਰੇ, ਪਿਤਾ ਜੀ ਐਕਸਪਾਇਰ ਹੋ ਗਏ। ਰਿਸ਼ਤਾ ਕੁੜੀ ਜੱਟ ਸਿੱਖ, ਸਿੱਖੀ ਸਰੂਪ ਦੇ ਵਿੱਚ ਹੋਵੇ, ਮੁੰਡੇ ਦਾ ਤਲਾਕ ਹੋਇਆ ਵਾ, ਤਲਾਕਸ਼ੁਦਾ ਜਾਂ ਵਿਧਵਾ ਬਿਨਾਂ ਬੱਚੇ ਤੋਂ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ, ਇੰਡੀਆ ਦੇ ਵਿੱਚੋਂ, ਆਰਮੀ ਦੇ ਵਿੱਚ ਆ ਜੀ ਮੁੰਡਾ, ਨਾਮ ਸਿੰਘ, ਪਤਾ ਰਾਮਪੁਰਾ ਫੂਲ ਬਠਿੰਡਾ। ਲੈ ਆਹ ਕੁੱਸੜ ਜਵਾਕ ਅਤੇ ਖੂੰਜਾ ਖੂੰਜਾ ਲੱਭਣ ਵਾਲਾ ਕੰਮ ਹੈ, ਆਪਦੇ ਏਰੀਏ ਦੇ ਵਿੱਚੋਂ ਹੀ ਹੈ ਜੀ। ਪੜ੍ਹਾਈ ਹੈ ਜਿਹੜੀ ਲੋਗੋ ਥੱਲੇ ਆ ਗਈ। ਅਤੇ ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5 ਫੁੱਟ 9 ਇੰਚ, ਕਾਸਟ ਰਵਿਦਾਸੀਆ ਸਿੱਖ, ਗੋਤ ਮਰਾੜ, ਡੇਟ ਆਫ ਬਰਥ 26/10/97 ਦੀ ਹੈ। ਕੰਮ ਇੰਡੀਅਨ ਆਰਮੀ ਦੇ ਵਿੱਚ ਆ ਮੁੰਡਾ ਅਤੇ ਫਾਦਰ ਸਾਹਿਬ ਵੀ ਇਹਨਾਂ ਦੇ ਇੰਡੀਅਨ ਆਰਮੀ ਦੇ ਵਿੱਚੋਂ ਰਿਟਾਇਰਡ ਨੇ। ਕੁੜੀ ਦਾ ਕੱਦ 5 ਫੁੱਟ 4 ਤੋਂ ਘੱਟ ਨਾ ਹੋਵੇ, BSc non medical, simple ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਪਟਿਆਲਾ ਸ਼ਹਿਰ ਤੋਂ, ਮੁੰਡਾ ਬਿਲੋਂਗ ਕਰਦਾ ਹੈ। ਪੜ੍ਹਾਈ +2 ਨਾਨ ਮੈਡੀਕਲ ਨਾਲ ਡਿਪਲੋਮਾ ਇਨ ਮਕੈਨੀਕਲ ਇੰਜੀਨੀਅਰਿੰਗ ਦਾ ਕੈਨੇਡਾ ਤੋਂ ਕੀਤਾ ਹੋਇਆ। ਭੈਣਾਂ ਤਿੰਨ ਨੇ, ਭਰਾ ਕੋਈ ਨਹੀਂ, ਕੱਦ 5 ਫੁੱਟ 10 ਇੰਚ, ਕਾਸਟ ਲੁਬਾਣਾ ਜਨਰਲ, ਗੋਤ ਧੋਥੜ, 30/9/95 ਦਾ ਡੇਟ ਆਫ ਬਰਥ ਹੈ। ਕੈਨੇਡਾ ਸਿਟੀਜ਼ਨ ਆ ਜੀ ਮੁੰਡਾ, NRI ਹੈ, shipping manager, now trucking licence plan ਜਿਹੜਾ ਬਿਜ਼ਨਸ ਦਾ ਇਨ ਟਰਾਂਸਪੋਰਟਿੰਗ ਲਾਈਨ ਦੇ ਵਿੱਚ, ਅਤੇ ਮੁੰਡਾ ਨਸ਼ਾ ਰਹਿਤ ਹੈ ਜੀ। ਮੁੰਡੇ ਦੇ ਘਰ ਦੇ ਪਰਿਵਾਰ ਦੇ ਵਿੱਚੋਂ ਵੀ ਕੋਈ ਨਸ਼ਾ ਨਹੀਂ ਕਰਦਾ। ਰਿਸ਼ਤਾ ਕੁੜੀ ਸਿੱਖ, ਪੜ੍ਹੀ ਲਿਖੀ, ਸੁੰਦਰ, 5 ਫੁੱਟ 5 ਇੰਚ ਜਿਹੜਾ ਕੱਦ ਆ, ਜਨਰਲ ਕਾਸਟ ਦੀ ਹੋਵੇ, ਇੰਡੀਆ ਤੋਂ ਹੈ ਤਾਂ ਹੈਲਥ ਕੇਅਰ ਸਟੱਡੀ ਕੀਤੀ ਹੋਵੇ, ਕੈਨੇਡਾ ਤੋਂ ਹੈ ਤਾਂ ਐਨੀ ਸਟੇਟਸ। marriage bureau ਵਾਲੇ ਭਾਈ ਕੋਈ ਇਹਨਾਂ ਨੂੰ ਫੋਨ ਨਾ ਲਾਇਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਆ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਅੰਮ੍ਰਿਤਸਰ ਸਾਹਿਬ ਤੋਂ, ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਮਾਸਟਰ MS in CS ਕੀਤੀ ਹੋਈ ਹੈ। ਭੈਣ ਭਰਾ ਕੋਈ ਨਹੀਂ, ਕੱਲੀ ਕੱਲੀ ਕੁੜੀ ਹੈ। 5 ਫੁੱਟ 4 ਇੰਚ ਕੱਦ ਹੈ ਜੀ, ਕਾਸਟ ਜੱਟ ਸਿੱਖ, ਡੇਟ ਆਫ ਬਰਥ 27/2/97 ਦਾ ਹੈ। Software engineering in reputed MNC, good package ਹੈ ਅਤੇ ਪ੍ਰਾਪਰਟੀ ਇਨ ਮਾਝਾ ਰੀਜਨ ਦੇ ਵਿੱਚ ਹੈ। ਮੁੰਡਾ ਗੌਰਮੈਂਟ ਜੋਬ 'ਤੇ ਹੋਵੇ, ਏਅਰ ਫੋਰਸ ਜੋਬ ਇੰਡੀਆ ਵਿੱਚ ਹੋਵੇ ਜਾਂ ਕੈਨੇਡਾ ਜਾਂ US work visa 'ਤੇ ਹੋਵੇ, ਪ੍ਰਾਈਵੇਟ ਜੋਬ ਅਤੇ ਜਾਂ ਫਿਰ ਪ੍ਰਾਈਵੇਟ ਜੋਬ ਅਤੇ ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ ਤੋਂ ਏਰੀਏ ਨੂੰ ਜਿਹੜੀ ਪਹਿਲ ਹੈ। 5 ਫੁੱਟ 9 ਇੰਚ ਤੋਂ ਜਿਹੜਾ ਕੱਦ ਜਾਂ ਉਸ ਤੋਂ ਪਲੱਸ ਹੋਵੇ, ਸੋਹਣਾ ਹੋਵੇ ਅਤੇ ਵਧੀਆ ਪੜ੍ਹਿਆ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ। ਨਾਮ ਏ ਤੁੱਲੀ, ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ BA DVSC ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਗੌਰਮੈਂਟ ਵੈਟਰਨਰੀ ਇੰਸਪੈਕਟਰ ਨੇ। ਕੱਦ 5 ਫੁੱਟ 7 ਇੰਚ, ਕਾਸਟ ਖੱਤਰੀ ਅਰੋੜਾ, ਗੋਤ ਟੁੱਲੀ, ਡੇਟ ਆਫ ਬਰਥ 20/11/99 ਦੀ ਹੈ। 8 ਕਿੱਲੇ ਜ਼ਮੀਨ ਹੈ ਜੀ ਰੋਡ ਦੇ ਉੱਪਰ, on road. Government veterinary inspector ਨੇ ਇਹ ਵੀ ਮੁੰਡਾ ਅਤੇ ਕੁੜੀ ਹੈ ਜਿਹੜੀ ਗੌਰਮੈਂਟ ਜੋਬ 'ਤੇ ਹੋਵੇ, ਸੰਗਰੂਰ, ਲੁਧਿਆਣਾ, ਬਠਿੰਡਾ ਤੋਂ ਹੋਵੇ, ਇਹਨਾਂ ਨੂੰ ਪਹਿਲ ਹੈ ਅਤੇ ਕੋਈ ਮੰਗ ਨਹੀਂ ਇਹਨਾਂ ਦੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ। ਨਾਮ ਕੌਰ, ਪਤਾ ਅੰਮ੍ਰਿਤਸਰ ਸਾਹਿਬ ਤੋਂ, ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ +2 ਮੈਡੀਕਲ ਨਾਲ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ, ਗੋਤ ਰੰਧਾਵਾ, ਡੇਟ ਆਫ ਬਰਥ 14/9/2001 ਦੀ ਹੈ। ਕੰਮ ਕੁੜੀ ਡਿਵੋਰਸਡ ਹੈ ਜੀ, ਪ੍ਰਾਈਵੇਟ ਜੋਬ ਕਰਦੀ ਹੈ।
ਰਿਸ਼ਤਾ ਮੁੰਡਾ NRI, ਤਲਾਕਸ਼ੁਦਾ, ਕੈਨੇਡਾ ਜਾਂ ਇਟਲੀ ਅਤੇ ਜਾਂ ਆਸਟ੍ਰੇਲੀਆ ਹੋਵੇ, ਬੱਚੇ ਵਾਲਾ ਵੀ ਮਨਜ਼ੂਰ ਹੈ ਇਹਨਾਂ ਨੂੰ। ਅਤੇ 75 2 88 ਅਤੇ ਲਾਲ ਪੱਟੀ ਦੇ ਵਿੱਚ ਜੋ ਨੰਬਰ ਹੈ ਕੁੜੀ ਦੇ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰੋ। ਅਤੇ ਅੱਜ ਦੇ ਫੇਰ ਕਹਿੰਦੇ ਆ ਜੀ, ਕੁੜੀਆਂ ਲਈ ਸਪੈਸ਼ਲ ਜਿਹੜੀ 100 ਰੁਪਏ ਦੀ ਆਪਾਂ ਫੀਸ ਰੱਖੀ ਸੀ 50,000 ਸਬਸਕ੍ਰਾਈਬਰ ਹੋਣ ਦੀ ਖੁਸ਼ੀ ਦੇ ਵਿੱਚ, ਅੱਜ ਮੈਨੂੰ ਬਹੁਤ ਵਧੀਆ ਲੱਗਿਆ। ਲਗਭਗ ਅੱਧੇ ਰਿਸ਼ਤੇ ਕੁੜੀਆਂ ਦੇ ਅਤੇ ਅੱਧੇ ਮੁੰਡਿਆਂ ਦੇ ਨੇ। ਪਹਿਲਾਂ 30 ਰਿਸ਼ਤੇ ਮੁੰਡਿਆਂ ਦੇ ਅਤੇ 5 ਕੁੜੀਆਂ ਦੇ ਹੁੰਦੇ ਸੀ, ਅੱਜ 12 ਰਿਸ਼ਤੇ ਕੁੜੀਆਂ ਦੇ ਅਤੇ 13 ਮੁੰਡਿਆਂ ਦੇ ਨੇ, ਲਗਭਗ ਬਰਾਬਰ ਦਾ ਜਿਹੜਾ ਫਰੇਮ ਹੈ। ਸਭ ਤੋਂ ਮੇਨ ਗੱਲ ਜੀ, ਜਿਹੜੇ ਭੈਣ ਭਰਾ ਸਾਡੇ ਨਾਲ ਸਾਡੇ ਨੰਬਰ ਜਿਨ੍ਹਾਂ ਕੋਲ ਸੇਵ ਨੇ, ਸਭ ਤੋਂ ਵਧੀਆ ਗੱਲ ਹੈ, ਬਹੁਤ ਬਹੁਤ thank you ਤੁਹਾਡਾ ਅੱਜ ਤੱਕ ਪਿਆਰ ਮਿਲਿਆ। ਜਿਹੜੇ ਭੈਣ ਭਰਾ ਅੱਜ ਨਵੇਂ ਜੁੜੇ ਆ, ਦੋ ਤਿੰਨ ਗੱਲਾਂ ਉਹ ਨੋਟ ਕਰ ਲਓ ਅਤੇ ਪੁਰਾਣਿਆਂ ਲਈ ਜਿਹੜੀ ਅੱਜ ਸਪੈਸ਼ਲ ਕੁਛ ਨਾ ਕੁਛ ਡਿਸਕਾਊਂਟ ਕਰਾਂਗੇ ਆਪਾਂ ਫੀਸ ਦੇ ਵਿੱਚ, ਤਾਂ ਜੋ ਆਪਣਾ ਬੈਲੈਂਸ ਵਧੀਆ ਕ੍ਰੀਏਟ ਹੋਵੇ। ਜੋ ਭੈਣ ਭਰਾ ਸਾਡੇ ਇਸ ਚੈਨਲ ਨੂੰ ਹਰ ਰੋਜ਼ ਦੇਖਦੇ ਨੇ, ਉਹ ਸਾਡੇ WhatsApp channel 'ਤੇ ਸਟੇਟਸ ਰਾਹੀਂ ਵੀ ਰੋਜ਼ ਨਵੇਂ ਅਪਡੇਟ ਰਿਸ਼ਤੇ, ਮੈਂ ਇੱਥੇ ਥੋੜ੍ਹੀ ਜਿਹੀ ਗਲਤੀ ਨਾਲ ਲਿਖ ਰਿਹਾ, ਅਪਡੇਟ ਅਸੀਂ ਕੀ ਕਰਨਾ, ਕਿਹੜੇ ਰਿਸ਼ਤੇ ਪਾਉਣੇ, ਕਿਹੜੇ ਦਿਨ ਨੂੰ ਪ੍ਰੋਗਰਾਮ ਕਰਨਾ, ਸਾਰਾ ਕੁਛ ਤੁਹਾਨੂੰ WhatsApp ਦੇ ਸਟੇਟਸ ਦੇ ਜ਼ਰੀਏ ਮਿਲਦਾ ਰਹੇਗਾ। ਸਾਡਾ ਇਹ ਨੰਬਰ 9173060725 ਨੂੰ ਸੇਵ ਕਰ ਲਓ, ਜਾਂ ਸਾਡਾ ਜਿਹੜਾ ਦੂਜਾ ਨੰਬਰ ਆ ਉਹਨੂੰ ਵੀ ਸੇਵ ਕਰ ਲਓ, ਚੈਨਲ ਦੇ ਉੱਤੇ ਦਿੱਤਾ ਹੋਇਆ। ਅਤੇ ਉਹਨੂੰ ਸੇਵ ਕਰਕੇ ਸਾਨੂੰ WhatsApp 'ਤੇ ਮੈਸੇਜ ਕਰ ਦਿਓ ਕਿ ਅਸੀਂ ਤੁਹਾਡਾ ਨੰਬਰ ਸੇਵ ਕਰ ਲਿਆ ਅਤੇ ਅਸੀਂ ਵੀ ਤੁਹਾਡਾ ਨੰਬਰ ਜਿਹੜਾ ਸੇਵ ਕਰ ਲਵਾਂਗੇ। ਅਤੇ WhatsApp ਦੇ ਸਟੇਟਸ ਰਾਹੀਂ ਆਪਾਂ ਇੱਕ ਦੂਸਰੇ ਨਾਲ, ਕਿਉਂਕਿ ਇੰਨੇ ਲੋਕਾਂ ਨੂੰ ਇੱਕਦਮ ਮੈਂ WhatsApp 'ਤੇ ਪਰਸਨਲੀ ਮੈਸੇਜ ਨਹੀਂ ਕਰ ਸਕਦਾ, ਤਾਂ WhatsApp ਦਾ ਸਟੇਟਸ ਸਭ ਤੋਂ ਬੈਸਟ ਆਪਸ਼ਨ ਹੈ। ਅਤੇ ਜਿਨ੍ਹਾਂ ਨੇ ਫੋਨ ਕਰਨਾ ਹੁੰਦਾ ਉਹ ਸ਼ਾਮ ਨੂੰ 7:30 ਵਜੇ ਤੋਂ 9 ਵਜੇ ਦੇ ਵਿੱਚ ਮੈਨੂੰ ਜਾਂ 8:30 ਵਜੇ ਤੱਕ ਸ਼ਾਮ ਨੂੰ ਕਰ ਸਕਦੇ ਨੇ, ਦਿਨੇ ਮੈਂ ਡਿਊਟੀ 'ਤੇ ਹੁੰਦਾ। ਜਿਹੜੇ ਭੈਣ ਭਰਾ ਜਿਸ ਵੀ ਸਿਟੀ ਤੋਂ, ਜਿਸ ਵੀ ਪਿੰਡ ਤੋਂ, ਜਿਸ ਵੀ ਸਟੇਟ ਤੋਂ, ਜਿਸ ਵੀ ਕੰਟਰੀ ਤੋਂ ਮੈਨੂੰ ਦੇਖ ਰਹੇ ਨੇ ਇਸ ਟਾਈਮ, ਕਮੈਂਟ ਦੇ ਵਿੱਚ ਜ਼ਰੂਰ ਆਪਣਾ ਯੋਗਦਾਨ ਦਿਓ ਜੀ। ਅਤੇ ਜਿਹੜੀ ਅੱਜ ਵਾਲੀ ਲਾਸਟ ਗੱਲ ਹੈ, ਪਹਿਲਾਂ ਅਸੀਂ ਕੁੜੀਆਂ ਲਈ ਜਿਹੜੀ 100 ਰੁਪਈਆ ਲੈਸ ਕੀਤਾ ਸੀ, ਥੰਬਨੇਲ ਸੋਰੀ ਲੈਸ ਕੀਤਾ ਸੀ, ਮੁੰਡਿਆਂ ਲਈ ਵੀ 50 ਰੁਪਈਆ ਅੱਜ ਵਾਲੀ ਐਡ ਦੇ ਵਿੱਚੋਂ ਅਸੀਂ ਲੈਸ ਕਰਦੇ ਹਾਂ ਅਤੇ ਕੁੜੀਆਂ ਲਈ ਜਿਹੜਾ ਹੈਗਾ 100 ਰੁਪਈਆ ਲੈਸ ਇਸ ਤਰ੍ਹਾਂ ਹੀ ਰਹੇਗਾ। ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ, ਵੱਧ ਤੋਂ ਵੱਧ ਐਡ ਪਵਾਓ ਜੀ। ਸਾਡਾ ਕੰਮ ਸਿਰਫ ਐਡ ਪਾਉਣ ਦਾ, ਅਸੀਂ ਐਡ ਤੋਂ ਇਲਾਵਾ ਕੋਈ ਰਿਸ਼ਤੇ ਵਗੈਰਾ ਨਹੀਂ ਕਰਵਾਉਂਦੇ। ਕਈ ਭੈਣ ਭਰਾ ਫੋਨ ਲਾ ਕੇ ਗੱਲਬਾਤ ਕਰਦੇ ਆ, ਫੋਨ ਲਾਉਣ ਨਾਲੋਂ ਚੰਗਾ ਪਹਿਲਾਂ ਤੁਸੀਂ WhatsApp 'ਤੇ ਸਾਨੂੰ ਹੈਲੋ ਲਿਖ ਕੇ ਭੇਜ ਦੇਵੋ, ਤੁਹਾਨੂੰ ਐਡ ਦਾ ਹਰ ਇੱਕ ਚੀਜ਼ ਪੁੱਛਣ ਦੀ ਕੋਈ ਵੀ ਲੋੜ ਨਹੀਂ ਪਏਗੀ। ਬਕਾਇਦਾ ਤੌਰ 'ਤੇ ਬਰੀਕੀ ਦੇ ਵਿੱਚ ਪੰਜਾਬੀ ਦੇ ਵਿੱਚ ਲਿਖ ਕੇ ਭੇਜਿਆ ਹੋਏਗਾ ਕਿ ਆਹ ਸਾਨੂੰ ਬਾਇਓਡਾਟਾ ਚਾਹੀਦਾ, ਆਹ ਸਾਡਾ ਸਿਸਟਮ ਹੈ, ਇਸ ਤਰ੍ਹਾਂ ਅਸੀਂ ਐਡ ਪਾਉਣੇ ਆ, ਐਂ ਤੁਸੀਂ ਫੀਸ ਭੇਜਣੀ ਹੈ ਅਤੇ ਆਹ ਸਾਡਾ ਉਹ ਹੈ। ਅਸੀਂ ਗਾਜਰਾਂ 'ਚ ਗਧਾ ਕਦੇ ਨਹੀਂ ਛੱਡਦੇ, ਐਡ ਇੱਕ ਵਾਰ ਫੀਸ ਲੈਣ 'ਤੇ ਇੱਕ ਵਾਰ ਪਾਉਣੇ ਆ। ਇੱਕ ਵਾਰ ਤੁਹਾਡੀ ਆ ਜਿਵੇਂ ਅੱਜ ਐਤਵਾਰ ਦਾ ਪ੍ਰੋਗਰਾਮ ਹੈ ਇਹਦੇ ਵਿੱਚ ਪਏਗੀ, ਇੱਕ ਵਾਰ ਐਡ ਪਏਗੀ ਤੁਹਾਡੀ shorts video ਦੇ ਵਿੱਚ, ਮਤਲਬ ਇਕੱਲਿਆਂ ਦੀ।
ਦੋ ਵਾਰ ਟੋਟਲ ਇੱਕ ਵਾਰ ਫੀਸ ਲੈਣ 'ਤੇ ਐਡ ਪਾਉਣੇ ਆ। ਸਾਡਾ ਚੈਨਲ ਦੇ ਉੱਤੇ ਜਿੰਨੇ ਵੀ ਐਤਵਾਰ ਦੇ ਰਿਸ਼ਤੇ ਨੇ ਸਾਰਿਆਂ ਨੂੰ ਜਾ ਕੇ ਦੇਖ ਸਕਦੇ ਹੋ, ਜਿਹਦੇ ਵਿੱਚ ਲਗਭਗ ਸਮਥਿੰਗ 90% ਨਵੇਂ ਰਿਸ਼ਤੇ ਨੇ। ਪੁਰਾਣੀ ਐਡ ਨੂੰ ਅਸੀਂ ਪ੍ਰੈਫਰ ਨਹੀਂ ਦਿੰਦੇ, ਨਾ ਹੀ ਅਸੀਂ ਜ਼ਿਆਦਾ ਉਹਨਾਂ ਨੂੰ ਦੁਬਾਰਾ ਦੁਬਾਰਾ ਚਲਾਉਂਦੇ ਹਾਂ, ਕਿਉਂਕਿ ਬੰਦੇ ਦਾ ਵਿਸ਼ਵਾਸ ਖਤਮ ਹੋ ਜਾਂਦਾ। ਅੱਜ ਜਿੰਨੇ ਵੀ ਰਿਸ਼ਤੇ ਸਾਰੇ ਨਵੇਂ ਨੇ, ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ ਅਤੇ ਕਮੈਂਟਾਂ ਦੇ ਵਿੱਚ ਆਪਣੇ ਸਿਟੀ ਦਾ ਨਾਮ ਜਾਂ ਖੁਦ ਦਾ ਨਾਮ ਜ਼ਰੂਰ ਲਿਖੋ ਜੀ ਅਤੇ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਲਿਖੋ ਜੀ, ਕਿਉਂਕਿ ਹੁਣ ਪਹਿਲਾਂ YouTube ਦੇ ਵਿੱਚ ਮੈਂ ਇੰਨਾ ਜ਼ਿਆਦਾ ਕਿਸੇ ਨੂੰ ਨਹੀਂ ਸੀ ਕਹਿੰਦਾ ਵੀ ਸਬਸਕ੍ਰਾਈਬ ਕਰੋ, ਐਂ ਕਰੋ, ਉਹ ਕਰੋ, ਪਰ ਮੈਂ ਅੱਜ ਕਹਿੰਦਾ ਜੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਜੋ ਤੁਹਾਡੇ ਕੋਲੇ ਹਰੇਕ ਚੈਨਲ ਦੇ ਉੱਤੇ ਜੋ ਵੀ ਅਪਡੇਟ ਸਾਡੀ ਰਹੇਗੀ ਉਹਦੀ ਨੋਟੀਫਿਕੇਸ਼ਨ ਪਹੁੰਚਦੀ ਰਹੇ। ਕੋਈ ਵੀ ਰਿਸ਼ਤੇ ਤੋਂ ਤੁਸੀਂ ਵਾਂਝੇ ਨਾ ਹੋਵੋ, ਹਰੇਕ ਰਿਸ਼ਤਾ ਤੁਹਾਡੇ ਕੋਲੇ ਪਹੁੰਚਦਾ ਰਹੇ। Thank you ਜੀ, ਧੰਨਵਾਦ।